ਅੱਜ ਕੱਲ ਧੁੱਪ ਲੱਗੀ ਤੇ ਅੱਜ ਲੱਗੀ ਅੱਜ ਸਗੋਂ ਬਾਬਾ।
ਉਹ ਵੜੋ ਗਏ ਆ, ਫੇਰ ਹੋਰ ਲੈ ਆਂਦੇ ਆ।
ਨਹੀਂ ਕਹਣਾ ਮੰਨੀ ਨੇ।
ਹਾਂਜੀ, ਸਤਿ ਸ਼੍ਰੀ ਅਕਾਲ ਸਾਰਿਆਂ ਨੂੰ, ਕੀ ਹਾਲ ਚਾਲ, ਠੀਕ ਠਾਕ ਸਾਰੇ? Welcome back to new vlog. ਫੇਰ ਪਤੰਗਾਂ ਵਾਲਾ vlog ਲੈ ਕੇ ਆ ਗਿਆ। ਉਹੀ ਸ਼ਾਮ ਕੀ ਆ, ਉੱਥੇ ਤੇ ਆ ਗਏ ਆ ਫੇਰ ਪੇਚਾ ਲਾਉਣ।
ਆ ਗਿਆ। ਹੁਣ ਨਹੀਂ ਮੰਨਦੇ, ਇਹਦੀ ਵਾੜੀ ਆ ਹੁਣ। ਦੇਖਿਆ ਖਿੱਚੀ ਵਾਲੇ ਗੁੱਡੇ ਦੇਖਿਆ, ਮਜ਼ਾ ਆਉਂਦਾ ਨੀ।
ਮੈਂ ਉੱਪਰ ਵਾਲੇ ਕੋਠੇ ਤੇ ਉੱਚੇ ਆ।
ਇਹਨੂੰ ਵੀ ਦੋ ਰਗੜਾ ਹੁਣ।
ਉਹ ਕਾਲੂ ਫੜ, ਕਿੱਥੇ ਗਿਆ ਕਾਲੂ?
ਕੱਲ ਅੱਗੇ ਅੱਗੇ ਹੋਣਾ ਇਹ ਨਾ। ਮਾਮਾ ਖਿੱਚੀ ਮਾਰਦਾ ਗਿਆ, ਮਾਰਦਾ ਗਿਆ ਨਾਲੀ ਗੁੱਡਾ।
ਹੌਲੀ ਹੌਲੀ ਨਹੀਂ ਲੱਤਾਂ ਨਾ
ਓਏ ਓਏ, ਖਿੱਚੀ ਬੜੀ ਜਗ੍ਹਾ ਲਾਉਣੀ ਹੈ।
ਨਹੀਂ ਲੱਗਣੀ ਇੱਥੇ। ਕਿੱਧਰ ਨੂੰ ਜਾਣਾ ਆ?
ਹਾਂ, ਇਹ ਸਾਲਾ ਉਧਰ ਆ। ਉਹਦਾ ਤੇ ਹੋਰ ਉੱਤੇ ਲੱਦਾ ਰੇੜੀ।
ਰੂਚ ਚ ਫਸ ਚੁੱਕਿਆ ਜੋਗੀ ਆਪਣਾ ਪਤੰਗ।
ਇਹਦੇ ਬਾਅਦ ਭੇਜਾ ਪੈ ਜਾਣਾ ਵਾ।
ਉੱਤੇ ਆ ਮਾਮਾ, ਉੱਚੀ ਜਗ੍ਹਾ ਤੇ ਹੋ ਕੇ ਥੱਲੇ ਜਾਣੇ ਆ।
ਉਹ ਅਮਰੂਦ ਫਸ ਗਿਆ ਕੰਮ ਉਹਦਾ।
ਉੱਚੀ ਜਗ੍ਹਾ ਤੇ ਹੋ ਨਾ।
ਦਾਣੇ ਮਾੜੇ ਬੜਾ ਨਿਕਲ ਗਿਆ।
ਨਿਕਲ ਗਿਆ, ਵਡੋ ਗਿਆ।
ਉਹ ਇੱਧਰ ਬਾਹਰ
ਕਿੱਥੋਂ ਚੜੇਦਾ ਏ? ਕੀ ਕਰਨੀ ਤੂੰ ਪਤੰਗ?
ਕਿਉਂ ਦੇ ਲਿਆ ਕੇ
ਫੇਰ ਪਤੰਗ ਚੜ੍ਹਨ ਲੱਗੇ ਆ।
ਇਹ ਆਪੀ ਚੜਿਆ ਬਾਈ।
ਚੜਿਆ ਓਏ ਇਧਰੋਂ। ਉਹ ਵਾਲਾ ਕਿੱਥੇ ਗਿਆ? ਉਹ ਉਹਦੇ ਉੱਤੇ।
ਪਤਾ ਕਿਹੜਾ ਪਾ ਕੇ ਦੇਖਾ ਕਿੰਨਾ ਭਾਰਾ ਵਾ।
ਕਿਉਂ ਕਰਨਾ ਫੇਰ ਕੀ
ਫੇਰ ਕੀ ਹੋਣਾ?
ਕੋਈ ਲੱਤਾ ਬਾਜੇ ਬਾਜੇ ਮਾਮਾ ਦੇ ਵਾਦਾ ਨਹੀਂ ਉੱਥੇ ਸਾਈਡ ਹੋਣਾ।
ਆ ਵੀ ਫੜੇ
ਕਿੰਨੇ ਹੋ ਗਿਆ?
ਝੱਪ ਕੱਢੀ।
ਲੈ ਫੜਾ ਦੇ ਭਰਾ ਹੁਣ ਇੱਧਰ।
ਫੜਾ ਦੋ, ਫੜਾ ਦੋ ਯਾਰ ਵਿਚਾਰੇ ਨੂੰ, ਗਰੀਬ ਨੂੰ।
ਦੋ ਸੌ ਰੁਪਇਆ ਫੇਰ ਦਾ ਫੜਾ ਕੇ ਮੇਰਾ।
ਕਿੰਨੇ ਲੈ ਕੇ ਆਏ ਹੁਣ ਬਿਹਾਰਪੁਰੋਂ?
ਇਹ ਦਾਗ ਲੈਂਦੇ ਰੇ।
ਹੁਣ ਕੋਈ ਪਤੰਗ ਨਹੀਂ ਮਿਲਣਾ ਭਰਾ, ਇੱਧਰ ਫੜਾ ਦੇ ਸਾਰੇ।
ਗੁੱਡਾ ਵੀ ਐਂ ਲੱਗਦਾ ਮੋਟੇ ਲਿਖੂ ਯਾਰ ਇਹ।
ਇਹਨੇ ਇੱਥੇ ਜ਼ੋਰ ਕਰਾ ਦੇਣਾ।
ਹਵਾ ਨੀ ਲੱਗਣ ਨੂੰ ਯਾਰ।
ਕੋਠਾ ਆ ਗਿਆ
ਆ ਹਵਾ ਨੀ ਲੱਗਣੀ, ਉਹ ਤਾਂ ਕਰਦਾ ਤਾਂ
ਪੈਰਾਂ 'ਚ ਡੋਰ ਫਸੀ ਜਾਂਦੀ ਆ।
ਹੈ ਤਾਂ ਤਾਂ ਸਿਆਪਾ ਵਾ।
ਪਤੰਗ ਚੜਾਂ ਦੇ ਆਪਣੇ ਬੰਦੇ ਖੜੇ ਸਾਰੇ। ਲੁੱਟਣ ਹੀ ਜਾਈ ਤੂੰ।
ਫੇਰਤੀ ਹੈ ਕਿਤੇ।
ਆ ਖਿੱਚੀ ਫੇਰ ਨਾ।
ਮਾਸਾ ਵਧਾ ਲਾ।
ਪਤੰਗ ਨਹੀਂ ਸਹੀ ਯਾਰ।
ਮੈंने ਖਿੱਚੀ ਫੇਰ ਨਹੀਂ, ਖਿੱਚੀ ਫੇਰ ਨਹੀਂ ਆਪਾਂ ਨੇ।
ਵਧਾ ਮਾਸਾ ਇਹ ਜੀ ਇੱਥੋਂ ਕੀ ਕਿੱਥੇ ਫਿਰ
ਤੇ ਉਹ ਨਾ ਪੇਚਾ ਲਾਉਣ ਫਿਰ ਉਹ ਕਲਾ ਕਾਲਾ ਫੇਰ ਉਹ ਲਾ।
ਗੋਲੀ ਪਾ ਖਿੱਚੀ ਏਦਾਂ ਨਾ ਫੇਰ ਹੀ ਥੱਲੋਂ ਲਿਆਈ ਪਤਾ ਖਿੱਚੀ।
ਖਿੱਚੀ ਵਾਲਾ।
ਇਹ ਖਿੱਚੀ ਵਾਲਾ ਡੋਹਾ ਤੇ ਜੋੜਾ ਹੋਇਆ ਕੰਮ ਦਾ ਵੀ ਖਿੱਚੀ ਵਾਲਾ ਇੱਧਰ ਆਹੋ, ਇੱਧਰ ਲਾਣਾ ਨੇ ਫੇਰ ਪੇਚਾ ਪਾਣਾ।
ਇਹ ਕੌਣ ਆ? ਅੱਬੀ ਦਾ ਵਾ। ਥੱਲੋਂ
ਥੱਲੋਂ ਆ ਉੱਤੋਂ ਜਿੱਥੋਂ ਮਰਦਾ ਰਗੜ ਦੋ, ਬਾਹਰ ਰਗੜਦਾ ਉਹਨੂੰ।
ਮਾਰੇ ਦੇ ਲੱਤ ਇੱਕ ਮੱਥੇ 'ਚ।
ਦੇ ਲੋ ਦੇ ਲੋ, ਖਿੱਚੀ ਖਿੱਚੀ।
ਉਹਦਾ ਪੇਚਾ ਪਾ ਨਾ ਜਰਾ ਉਦਾਂ ਹੀ।
ਉਹ ਉੱਤੇ ਸੁੱਟਣ ਦਿਆ ਵਾ।
ਆਹ ਤਾਂ ਹੀ ਤੇ ਸੁੱਟਣ ਦਿਆ ਉਹ। ਪੈਲੀ ਉਹੜੇ ਕਿੱਦਾਂ ਦੇਖਣ ਡੇ ਆ।
ਆਹ ਦੇਖੋ, ਲਟੇਰੇ ਆ ਗਏ ਦਾ।
ਕੰਮ ਥੱਲੇ ਲਗਾ ਕੇ ਵੀਡੀਓ ਬਣ ਗਈ।
ਉਹਦਾ ਨਾਂ ਆ ਦੀਪਾ ਤੇ ਨਾਵ।
ਤੇ ਲੈ ਸਿੱਧਾ ਨਾਲ ਹੀ ਚੁੱਕ ਦੇ।
ਉੱਪਰ ਜੋ ਪੈਣ ਲੱਗਾ ਮਗਰ ਵੀ।
ਬਸ ਹੌਲੀ ਹੌਲੀ ਬੋਲਿਆ ਕਰ ਭਰਾ, ਤੇਰਾ ਖੰਭਾ ਹੀ ਬੜਾ।
ਬੋਲੇ ਨਾ ਫਸਾ ਦੇਣਾ ਵੀ।
ਨਹੀਂ ਫਸਦਾ।
ਫੇਰ ਤਾਂ ਨੂੰ ਲੈ ਗਿਆ ਕੰਮ।
ਮਾਰ ਦੇ, ਮਾਰ ਦੇ, ਮਾਰ ਦੇ। ਜੋਬਨ ਚੜਾਉਣ ਜਾਓ ਨਾ ਜੋਬਨ ਪਰ ਚੜ ਕੇ ਨਾ ਲਿਆ।
ਲੈ ਜਾ ਹੁਣ।
ਹੁਣ ਖਿੱਚੀ ਵੱਜਣੀ ਇਹ ਹੌਲੀ ਬਾ, ਹੁਣ ਉੱਪਰ ਲੱਗ ਗਿਆ ਆਵਾਜ਼।
ਓਏ ਆਇਓ ਇੱਕ।
ਓ ਯਾਰ, ਚੁੱਪ ਕਰ ਜਾ ਭਰਾ, ਸਾਨੂੰ ਵੀ ਲੱਭਣ ਦਿਆ।
ਮਾਮਾ ਬੋਲਦਾ ਫੇਰ ਰੋਲੇ ਤੇ ਰੋਲਾ ਪਾਏਗਾ।
ਹੈ ਨਹੀਂ ਇੱਧਰ ਖਿੱਚੀ ਵਾਲਾ ਨਹੀਂ ਆ।
ਖਿੱਚ।
ਰਹਿਣ ਦੇ, ਢਿੱਲ ਦੇ ਦੋ।
ਗੁੱਡਾ ਹੈ ਨਹੀਂ ਖਿੱਚੀ ਵਾਲਾ।
ਛਾਪਾਂ ਨੂੰ ਦੇ ਇਹਨੂੰ ਜ਼ਿਆਦਾ ਕੰਨ।
ਆ ਭਾਈ ਲੈ।
ਚੱਲ ਚੱਲ ਛੇਤੀ।
ਛੱਡ ਓਏ।
ਛੱਡ ਸਭ ਭਾਵੇਂ ਖਿੱਚੀ ਆ।
ਖੜਾ ਹੋ ਜਾ ਓਏ।
ਸਭ ਮਾਰ ਦੇ, ਸਭ ਮਾਰ।
ਤੂੰ ਤਾਂ ਖਿੱਚੀ ਵਾਲਾ ਹੈ ਹੀ ਨਹੀਂ, ਤੂੰ ਮਾਤਾ ਕਿੱਥੇ
ਉਹ ਤਾਂ ਮਾਰਦਾ ਨੂੰ।
ਹੁਣ ਹੁਣ ਨਹੀਂ ਵੱਜਣੀ।
ਉਹ ਮਾਰ।
ਦੇ ਖਿੱਚੀ ਮਾਰ।
ਹੈ ਨਹੀਂ ਜਾਂਦਾ ਨਹੀਂ ਦੇਖਾ ਕਿੱਧਰ ਨੂੰ ਖੜਾ।
ਮੈਂ ਜਦੋਂ ਤੁਹਾਨੂੰ ਕਹਿਣ ਡਿਆ ਹੈ ਨਹੀਂ।
ਬੇਆ ਵਿੱਚ ਨਾ ਖੜ, ਬੇਆ ਵਿੱਚ ਜਾਣਾ।
ਮੇਰੀ ਹੈ ਖਿੱਚੀ। ਇਹ ਆ ਗਿਆ ਇਹ।
ਰੁਕ ਗਿਆ ਮੰਮਾ।
ਸੱਪਾ ਕੀ ਕਰਨ ਡਿਆ?
ਰੋਕੀ ਜਾਂਦਾ, ਖਿੱਚੀ ਮਾਰਨ ਅੱਧੀ ਖਿੱਚੀ।
ਚੱਲਾ ਮਾਰ। ਓਏ ਥੱਕੀ ਥੱਕੀ ਗਿਆ ਤੂੰ ਏਦਾਂ।
ਥੱਕ ਯਾਰ ਭਾਈ ਨੇ ਚੰਗਾ, ਤੂੰ ਤੇ ਊਂ ਕਰਨਾ ਕਿ ਜਿੱਦਾਂ ਪਤਾ ਨਹੀਂ ਕੀ ਹੁੰਦਾ।
ਤੇ ਜਦੋਂ ਮੈਂ ਕਹਿ ਰਿਹਾ
ਬੁੱਢਾ ਹੈ ਨਹੀਂ ਸਾਲਾ, ਜਾਂਦਾ ਕੀ ਪਾਸੇ ਨੂੰ ਉਹਦਾ ਬੰਦ ਕੱਢੀ ਜਾਂਦਾ।
ਤਾਂ ਹੀ ਤੇ ਫਿਰ ਤੈਨੂੰ ਫੜਾਇਆ, ਤਾਂ ਹੀ ਤੇ ਤੈਨੂੰ ਫੜਾਇਆ।
ਨਾ ਨਾ ਭਰਾ, ਸੱਪਾ ਏਦਾਂ ਨੀ ਹੁੰਦਾ।
ਉਹ ਸਿਰ ਤੇ ਵੀ ਆ ਕੇ ਦੇ ਦੋ।
ਜਾ ਲੈ ਗਿਆ।
ਗੋ ਹੋ ਗਏ ਆ, ਫੇਰ ਹੋਰ ਲੈ ਆਂਦੇ ਆ।
ਨਹੀਂ ਕਹਣਾ ਮੰਨੀ ਨੇ। ਹੈਲੋ, ਸਤਿ ਸ਼੍ਰੀ ਅਕਾਲ।
ਚੜ ਬੜੇ ਗਏ ਆ, ਦੋ ਤਿੰਨ ਹੋ ਗਏ ਆ,
ਠੀਕ ਆ, ਤੁਸੀਂ ਸੁਣਾਓ?
ਚਾਰ ਪੰਜ ਹੋ ਗਏ ਆ। ਉਹ ਦਿਓ ਸਾਡਾ ਪਤੰਗ
ਫੜ ਲਿਆ ਕਿਸੇ ਨੇ।
ਬੜੀ ਡੋਰ ਗਿਆ ਆ ਹੀ ਸਾਡਾ ਪਤੰਗ ਲਿਸ਼ਕਣਾ।
ਅੱਜ ਤੁਹਾਨੂੰ ਪਤਾ ਘਰੇ ਨਿਆਣਿਆਂ ਨਾਲ ਭਾਈ।
ਮੈਂ ਕਲਾਵਾਂ ਪਾਣਾ ਚੁੱਕ।
ਹੋਰ ਕੀ ਕਰਦੇ?
ਛੱਡ ਦੇ ਕਰਨ ਦੋ ਨੂੰ।
ਕੱਢ ਲੋ ਇਹ ਹਿੱਟ ਜਾ। ਸਾਰੇ ਇੱਕੋ ਜਿਹੇ ਆ। ਆਹ ਥੋੜਾ ਲੱਗਾ ਨਾ ਮੈਨੂੰ ਖੜਕਣ ਦੀ ਤੀਲ।
ਕਿੰਨੇ ਵਜੇ ਆਈ ਭਾਈ ਪਰਵਾ ਫਿਰ?
ਆ ਵੀ ਠੀਕ ਆ।
ਅੱਛਾ ਠੀਕ।
ਆ ਇਹਨੂੰ ਪਾ ਲਾ।
ਹਨੇਰਾ ਹੀ ਹਨੇਰਾ ਹੀ ਹੋਣਾ ਸਾਰੀ ਦਿਹਾੜੀ।
ਪੱਕੀ
ਕਮਾਦ ਭੰਤਾ ਇਹਨਾਂ ਨੇ ਮਾਮਿਆਂ ਨੇ। ਅੱਜ ਨਹੀਂ ਮੰਨਦੇ ਕਮਾਦ ਨੂੰ।
ਹਵਾ ਤੇ ਵਗਣ ਨਹੀਂ ਦਈ ਵੈਸੇ, ਨਹੀਂ ਹਟਦੇ। ਚੜਾ ਲਿਆ ਵਾ, ਫੇਰ ਵਢਾਉਣ ਦੀ ਕੋਸ਼ਿਸ਼।
ਕੋਈ ਕੰਮ ਨਹੀਂ, ਕੋਈ ਕਾਰ ਨਹੀਂ।
ਓਏ ਮੈਨੂੰ ਝੱਪ ਜਿਹਾ ਸਹੀ ਨਹੀਂ ਲੱਗਣ ਦੀ ਇਹਦੀ। ਹੈਂ,
ਹਾਂਜੀ, ਧੁੱਪ ਤੇ ਗੰਦੀ ਆ। ਸਵੇਰ ਦੇ ਲੱਗੇ ਸਾਰੇ।
ਉਹ ਦੇਖ ਕਿੱਦਾਂ ਜਾਂਦਾ ਉਹ ਦੇਖ।
ਹੋਰ ਕੀ ਕਰਨਾ ਵਿਹਲੇ ਫਿਰ? ਭਾਰਾ ਘਰੇ ਟਾਈਮ ਪਾਸ ਹੀ ਨਹੀਂ ਹੁੰਦਾ ਸਾਰੀ ਦਿਹਾੜੀ, ਜਿੱਦਾਂ ਨਹੀਂ ਸਦਾਈ ਹੋਏ ਨੇ, ਕੋਈ ਉੱਥੇ ਬਹਿ, ਕੋਈ ਉੱਥੇ ਬਹਿ। ਲੋਹੜੀ ਤੋਂ ਬਾਅਦ ਕਰਾਂਗੇ ਭਾਈ। ਆਨਾ ਮੌਸਮ ਮਾਸਮ ਠੀਕ ਹੋਣਾ।
ਉੱਥੇ ਟੇਕ ਲਾਉਣੀ ਪੈਣੀ ਆ।
ਉਹ ਠੀਕ ਠਾਕ, ਬਾਕੀ ਸੋਹਣੀਆਂ ਨੇ।
ਕੀ ਆ?
ਆ
ਚੱਪ ਕਰ ਲਓ ਥੋੜੀ ਜਿਹੀ ਚੱਪ ਨਹੀਂ।
ਉਹ ਦੇਖੀ।
ਥੱਲੇ ਜਨਤਾ ਦੇਖੋ ਕਿੰਨੀ ਲੁੱਟਣ ਵਾਲੀ।
ਲਵਾਣਿਆਂ ਦਾ ਵਢਾਉ।
ਆਹ।
ਹੋ ਗਿਆ ਰੇ ਇਸ ਕਮਾਈ ਲਵਾਣੇ ਦਾ ਉਹ
ਸਿੰਮੂ ਵੀ ਆ ਗਿਆ ਜੋਗੀ।
ਪਤਾ ਨਹੀਂ ਕਿੱਦਾਂ ਪੈ ਗਈ, ਸਾਢੇ ਗਿਆਰਾਂ ਵਜੇ ਉੱਠਣਾ ਡੇਲੀ। ਕੀ ਭੈਣ ਮੈਂ ਸਾਰਾ ਉਹ ਟਾਈਮ ਸੀ।
ਵਢਾਣ ਦੇ ਕਿ ਵੱਢਣ ਨੂੰ ਦੇ?
ਨਹੀਂ, ਵੱਡੇ ਵੀ ਐ, ਵੱਡੇ ਵੀ ਐ ਤੇ ਵਢਾਏ ਵੀ ਐ। ਬੜਾ ਮੈਂ ਤੇਰਾ ਕ੍ਰੈਸ਼ ਲੈਂਡਿੰਗ ਕਰਾ ਗਿਆ ਈ।
ਟੱਕਰ ਡੱਬਰੋ ਪੁੱਟੇ ਹੋ।
ਅੱਜ ਕੱਲ ਧੁੱਪ ਲੱਗੀ ਤੇ ਅੱਜ ਲੱਗੀ, ਅੱਜ ਸਗੋਂ ਹਵਾ ਕੋਠੇ ਤੇ ਚੜ ਕੇ।
ਚੜ ਗਿਆ, ਚੜ ਗਿਆ, ਚੜ ਗਿਆ ਜੋਕੀ।
ਆਹੋ, ਉਹੀ ਤੇ ਤੈਨੂੰ ਹੋਰ ਮੈਂ ਕੀ ਕਹਿਣਾ।
ਉਹ ਡੋਕ ਮਾਰ।
ਕਿੰਨੇ ਵਜੇ ਗਏ ਭਾਈ ਫਿਰ ਉੱਥੇ ਜਿਹੜੇ ਫਿਰ?
ਇਹ ਗੁੱਡਾ ਟੇਢਾ ਕਿਉਂ ਨਾ
ਸਾਲਾ ਇੱਧਰ ਨੂੰ ਜਾਂਦੇ ਆ ਸਾਰੇ।
ਸੱਤ ਦੁਕਾਨ ਜਾਂਦੇ ਸੀ, ਇੰਨੇ ਪਤਾ ਜਾਂਦੇ ਆ।
ਤੇ ਸਭ ਠੰਡ ਹੋਣੀ ਜੇ ਲਿਆਏ ਮੈਂ।
ਕਿੱਕੋ ਲਿਆਈ ਹੈ? ਸ਼ਾਇਦ ਲਾਡੀ ਕੋਲ ਲਿਆਈ ਸੀ, ਉਧਰ ਨੂੰ ਜਾਂਦੇ।
ਉਹਨਾਂ ਕਰਕੇ ਕਿੰਨੇ ਤਰੀਕ ਨਿਕਲਣਾ?
ਓਏ ਮਰੂਚ ਵੱਜ ਜਾਣਾ ਮੈਨੂੰ ਲੱਗਦਾ ਇੱਥੇ।
ਉਹ ਚੱਲ ਤਾਂ ਚੱਕ ਲਾਉਣਾ ਖਿੱਚੀ ਮਾਰ ਕੇ।
ਮਾਰ ਖਿੱਚੀ।
ਚਾਰੋਂ ਖਿੱਚੀ ਦਾ ਹੁਣ।
ਸਵੇਰੇ ਜਾਂਦੇ ਨੇ।
ਫੜਿਆ ਮੂੰਹ ਨਿਕਲ ਗਿਆ।
ਸਵੇਰੇ ਤੜਕੇ ਜਾਂਦੇ।
ਹੱਥ ਬੈਨ ਕਰ ਦੋ। ਹੋਰ ਨਹੀਂ ਡੋਰਾ ਕਿਹੜਾ ਚਿੱਟਾ ਜਿਹਾ ਕਿਹੜਾ ਗਿਆ ਉਹ?
ਚਿੱਟਾ ਨਹੀਂ ਗਿਆ, ਦੂਜਾ ਗਿਆ।
ਇੱਥੇ ਡੋਰਾ ਨਹੀਂ ਦੇਖ, ਮਟੋਰ ਲੱਗਾ ਹੁੰਦਾ ਆਹ ਕਿੱਧਰੋਂ ਆ ਦੇਖੀ ਬਸ।
ਰੋਜ਼ ਨਾਲ ਮੰਮੀ ਨੇ ਪੈਣਾ ਯਾਰ, ਲੁੱਟ ਲੁੱਟ ਕੇ ਉਹਨਾਂ ਨੇ ਪਿੱਛੇ ਪੈ ਜਾਣਾ।
ਦੇਖੀ।
ਇੱਥੇ ਨਹੀਂ ਡੋਰ ਡੋਰ ਤਾਂ ਕੁੱਤੀ ਜਾਂਦੇ।
ਫੜਾ ਮੈਂ ਟੋਰ।
ਆਂਡੇ ਆਂਡੇ।
ਪਿੱਛਾ ਪੈਣ ਲੱਗਾ, ਥੱਲੇ ਵਾਲਾ ਪਤੰਗ ਆਡਾ ਵਾ।
ਹੋ ਗਿਆ ਮੰਮੀ ਗਿਆ।
ਠੀਕ।
ਮੰਮੀ ਲਗਾ ਗਿਆ ਯਾਰ।
ਲਾ ਦੀ ਇੰਦਰ ਹੁਣ।
ਇੱਕ ਵੱਢ ਤੁਹਾਨੂੰ ਪਤਾ ਨਹੀਂ ਲੱਗਾ, ਲਾ ਦਿਓ ਕਿਹਦਾ ਵਾ।
ਪਰੇ ਡੋਰ ਉੱਤੇ ਆ।
ਅੱਬੀ ਇੱਥੋਂ ਚੜਾਉਣ ਦਿਆ ਵਾ।
ਅੱਬੀ ਆ ਜਾਣਾ।
ਉਹਨੇ ਹੱਥੋਂ ਖਿੱਚੀ ਲਾ ਦੇਣੀ ਤੁਹਾਨੂੰ ਹਲੇ।
ਅੱਬੀ ਆ ਜਾਣਾ ਪਰਾ।
ਆਪੀ ਚੜਾਉਣ ਦਿਆ ਭਰਾਵਾ।
ਡੋਰ ਤੋਂ ਪਿੱਛੋਂ ਆਣ।
ਪਤੰਗ ਹੀ ਇੰਨੀ ਸਾਲਾ ਪਿੱਛੋਂ ਆਂਦੀ ਆ।
ਉਹ ਦੇਖਾ ਲਵਾਂ ਚੜਾਉਂਦੇ ਆ।
ਉਹ ਭਰਾ ਇੱਥੋਂ ਚੜਿਆ ਹੁਣ।
ਹੌਲੀ ਬੋਲੋ, ਇੱਧਰ ਮੈਂ ਗੱਲ ਕਰ।
ਇੱਥੇ ਚੜਿਆ ਹੁਣ, ਇੱਥੋਂ ਚੜਿਆ।
ਆ ਰਹੀ ਹੈ ਠੰਡ ਆ ਰਹੀ ਹੈ ਲੋਹੜੀ ਤੋਂ ਬਾਅਦ।
ਕਿੱਥੋਂ ਚੜਿਆ
ਹੁਣ ਪੈ ਪੈ ਚਲਾਓ ਕਿ ਚਲਾਓ ਚਲਾ।
ਹੁਣ ਪਿਆ।
ਹੁਣ ਪੈਣਾ ਹੀ ਪਿੱਛਾ ਤੇ ਹੁਣ ਢਿੱਲਦੇ ਨਹੀਂ ਸਾਨੂੰ।
ਖਿੱਚਦੇ।
ਹੁਣ ਪਿੱਛਾ ਪੈ ਗਿਆ।
ਪੇਚਾ ਪੈ ਗਿਆ ਹੁਣ।
ਖਿੱਚਦੇ।
ਹੁਣ ਪੈ ਗਿਆ ਸਾਲਾ।
ਪਿੱਛਾ ਪਿਆ ਕਿ ਨਹੀਂ ਪਿਆ? ਅੱਧੀ ਨਾ ਮੈਨੂੰ।
ਪੈ ਗਿਆ ਵਾ।
ਔਰ ਨਵ ਵੀ ਆ ਗਈ ਇਸ ਟਾਈਮ।
ਮੈਂ ਕਿਹਾ ਨਾ ਇੱਥੋਂ ਚੜਾ ਦੇ ਉਹਦੇ।
ਇਹ ਕਹਿੰਦੇ ਪਿੱਛੋਂ।
ਇਹ ਰਾਹੁਲ ਕਹਿੰਦੇ ਕਿੱਥੇ ਆ ਗੁੱਡਾ ਹਵਾ 'ਚ? ਮੈਂ ਤੈਨੂੰ ਕਿਹਾ ਨਹੀਂ ਇੱਥੋਂ ਚੜਾਉਂਦੇ ਆ। ਤੈਨੂੰ ਪਹਿਲਾਂ ਕਿਹਾ ਇੱਥੋਂ ਚੜਾਉਂਦੇ।
ਤਾਈ ਤਾਈ ਕਿੱਥੇ ਲੱਗਾ?
ਮੈਂ ਪਹਿਲਾਂ ਕਿਹਾ ਇੱਥੋਂ ਚੜਾਉਂਦੇ ਆ।
ਚਲੋ ਯਾਰ ਫਿਰ ਉੱਧਰ। ਪਹਿਲਾ ਪਤੰਗ ਵੇਚਣ ਮਿਲਾਇਆ
ਹੁਣ ਇਹ ਕੋਠਾ ਚੇਂਜ ਕਰਤਾ,
ਕਹਿ ਕੇ ਕੌਣ ਆਇਆ ਸੀ?
ਹੁਣ ਇਹ ਕੋਠਾ ਚੇਂਜ ਕਰਤਾ ਹੈ ਇੱਧਰੋਂ, ਸ਼ਾਇਦ ਸਾਡਾ ਲੱਕ ਚੱਲ ਪਏ, ਪਤੰਗ ਵਢਾਉਣੇ ਸ਼ੁਰੂ ਹੋ ਜਾਣ।
ਬੰਨ ਪਹਿਲਾਂ। ਯਾਰ ਕੀ ਰਾਤ ਸਾਡਾ
ਚਲੋ ਕੀ ਆ
ਹਾਂ
ਬੰਨ ਛੇਤੀ ਕਰ,
ਤੇ ਪਾ ਤੇ ਲੈਣ ਦੇ,
ਚਲਾਵਾਂ ਤੇ ਪੈਣ ਦੇ, ਕੀ ਹੋ ਗਿਆ ਤੈਨੂੰ?
ਪੈ ਦੇ ਛੇਤੀ ਕਰ।
ਲੈ ਮੈਂ ਪਾਵਾਂ।
ਖਿੱਚੀ ਮਾਰ
ਚਲੋ ਭਰਾ, ਉਹ ਫਿਰ ਇਹਦਾ ਮਤਲਬ ਵੀ
ਦੇ ਗੋਲਡੀ ਬਾ, ਬੜ ਕੇ ਦੇ ਕਿੱਦਾਂ ਮਾਰਦਾ।
ਆਪਾਂ
ਦੇ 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 ਚਾੜਨ ਦੇ, ਵਾਈਫਾਈ ਚ ਫਸਾਤਾ ਤੂੰ।
ਫਸਾ ਦਾ ਹੀ ਮਾਇਆ ਅਲਫਾ ਟਾਵਰ ਦੇ
ਇੱਕ ਇੱਕ ਤਤਲਾਮ ਦੇ ਗਾੜੀ
ਪਿੱਛੇ ਜਾ ਨਾ।
ਇੱਕ ਇੱਕ ਦੇ ਦੇ
ਉਹਦਾ ਬਸ ਸਹੀ ਹੋਣਾ ਵਾ ਠੀਕ।
ਹੈਂ ਕੀ ਆ?
ਹੂੰ ਜੇਪਰੀ ਹੋ ਗਈ। ਮੈਂ ਕਰਦੇ ਸਾਲਾ ਪਲਸਤਰ ਨੂੰ
ਜਿੱਥੇ ਵੀ ਨਾ ਦਬ ਲਾ ਥੋੜੀ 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 ਦਬ ਦਬ ਲਾ ਤੇ ਫੇਰ ਹੋਈ ਨਹੀਂ।
ਢਿੱਡ ਨਾ ਦੱਸ ਵਿੱਚ ਸਾਲਿਆ ਬੇਇੱਜ਼ਤੀ।
ਹਾਂਜੀ ਵੱਡੀ ਹੋਈ ਹਾਂਜੀ।
ਗੋਲਡੀ ਬਾ ਤੋਂ ਲਾਵਾ ਪਾਉਂਦੇ ਆ ਤੇ ਸਾਬੀ ਭਾਈ ਦੇ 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 ਚਾੜ ਲਾ ਭਾਈ, ਚਾੜ ਲੋ।
ਤਾਂ ਹੀ ਮੈਂ ਕਰਾਂ ਅੱਜ ਧੁੱਪ ਚੜ ਪੰਛੀ ਵੱਜਾ ਤੇ ਧੁੱਪ ਚੜ ਗਈ।
ਚੱਪ ਕੱਢੀ ਓਏ, ਇਹਦੀ ਤੇ ਗੁੱਡਾ ਥੱਲੇ ਹੀ ਜਾਂਦਾ ਵਾ।
ਗੁੱਡਾ ਬਿਲਕੁਲ ਸਹੀ ਆ।
ਓਹ
ਇਹ ਸਾਲਾ ਬਿਨਾ ਤਲਾਵਾਂ ਤੋਂ ਉੱਡੀ ਜਾਂਦਾ।
ਉਹ ਫਲੂਸ ਹੈਗਾ ਹੱਥ 'ਚ ਪਾਉਣ ਵਾਲਾ।
ਪਾਣੀ ਪਤੰਗ ਸਹੀ।
ਪਾਰਾ ਜ਼ਿਆਦਾ
ਮੈਂ ਕਹਿੰਦਾ ਤੁਸੀਂ ਨਾ ਕੋ- ਕੋਠੇ ਰੱਖੋ ਤੇ ਮੈਂ ਉੱਧਰ ਜਾਣਾ, ਮੈਂ ਲੁੱਟ ਕੇ ਆਉਣਾ
ਇੱਕ ਤਲਾਮ ਗੰਢ ਮਾਰੀ ਬਣੀ ਹੋਰ ਇਹਨੇ
ਲਾਲਾ
ਘਰ।
ਹਣੀ।
ਲਾਲਾ, ਹਜੇ ਵੀ ਟਾਈਮ ਹੈਗਾ।
ਕੀ ਹੈ?
ਭਾਰਾ ਬੜਾ, ਇੱਕੋ ਸਾਂਭਿਆ ਨਹੀਂ ਜਾਣਾ।
ਪਾਰਾ ਬਹੁਤਾ ਹੀ ਆ
ਹੂੰ
ਉਹ ਹਰਾ ਸਮਝ ਸਹੀ ਆ।
ਮਾਮਾ, ਫੇਰ ਖਿੱਚੀ ਵੱਜਣੀ ਆ।
ਦੇਖਣਾ ਤਾਂ ਟੁੱਟਿਆ ਹੀ
ਆ ਬੜਕਾ ਮਾਰ ਦੇ, ਸੂ ਕਰਦੇ ਸੂ ਸੂ
ਵਧਾ ਦੇ ਫਿਰ ਸੱਪ।
ਹੱਥ ਨਾਲ ਉੜੋ ਜੇ ਸਾਲਾ।
ਨਹੀਂ ਵਢਾਉਂਦਾ, ਮੇਰੇ ਤੇ ਅੱਗੇ ਚੀਰਾ ਲੱਗ ਗਿਆ।
ਸੂ ਸੂ ਕਰਦੇ ਬੜਾ ਸੂ ਸੂ।
ਅਭੀ ਦਾ ਕਿਹੜਾ ਸਾਲੇ ਦਾ, ਅਭੀ ਦਾ ਕਿਹੜਾ
ਉਹ ਗਿਆ ਈ ਆ ਖੜਾ ਅ- ਅ- ਦੋ ਵਾਲਾ ਉਹ ਚਿੱਟਾ ਜਿਹਾ।
ਉਹ ਬਾਕੀ ਦੋ ਥੱਲੇ ਚੜਨ ਦੇ ਗੁੱਡੇ ਉਹ ਵਾਲੇ ਜਿਹੜੇ ਆ।
ਆਹੋ
ਤੇ ਉੱਤਰ ਕੇ ਜਸਵਿੰਦਰ ਕੇ ਕੋਠੇ ਤੇ।
ਅੱਧਾ ਕਰੋ ਤੁਸੀਂ ਉੱਥੇ ਜਾ, ਮੈਂ ਤੋੜਦਾ ਉੱਥੇ ਜਾ ਕੇ।
ਉਹ
ਸੱਪ ਨੂੰ ਹੈ ਨਹੀਂ ਮੇਰੇ ਹਿਸਾਬ ਨਾਲ ਚੜਾਣਾ ਚੜੂਣੇ ਆਉਂਦਾ।
ਅੱਧਾ ਕਰੋ ਸਫੇਦੇ ਤੇ ਫਸਾ ਦੋ, ਮੈਂ ਲਾ ਲਾਂਗਾ ਜਾ ਕੇ।
ਆ ਟਿਕੜੀ ਚੜਾ ਨੇ। ਆ ਮਤਲਬ ਲੱਗੇ ਚੜਾਣ ਮਾਰੇ ਨਾਲ ਮੂੰਹ ਮਾਰੀ ਔਰ ਮਾਰ ਸਕਰੀਨ ਜ਼ੂਮ ਕਰਨਾ ਕਰ ਜ਼ੂਮ ਕਰ ਜ਼ੂਮ ਔਰ
ਕਿੱਥੇ ਅੰਮ੍ਰਿਤ ਕਾ ਤੇਰਾ ਵਟਣਾ?
ਅਭੀ ਨੂੰ ਉੱਤੇ ਸੁੱਟਤਾ ਸਾਲੇ ਨੇ।
ਹੂੰ
ਅੰਮ੍ਰਿਤ
ਅਭੀ ਨੂੰ ਉੱਤੇ ਸੁੱਟਦਾ ਯਾਰ, ਅਭੀ ਨੂੰ ਉੱਤੇ ਸੁੱਟਦਾ ਭੈਣ ਦੇ ਯਾਰ।
ਬਲੋ ਚ ਪਾ ਲਾ ਤੈਨੂੰ ਅੱਜ।
ਹੈਂ ਨਹੀਂ ਸੁੱਟਦਾ, ਤੂੰ ਹੀ ਸੁੱਟਿਆ ਉੱਤੇ, ਉਹਦਾ ਤੇ ਉੱਪਰ ਆ।
ਉਹਨੇ ਸੁੱਟਿਆ ਸਾਲੇ ਨੇ।
ਤੁਸੀਂ ਢਿੱਲ ਅੱਧਾ ਕਰੋ ਨਾ ਤੁਸੀਂ ਉੱਥੇ।
ਸਾਪਾਂ ਨੂੰ ਪਤਾ ਨਹੀਂ ਕਿੱਦਾਂ
ਸੱਪਾਂ ਨੂੰ ਪਤਾ ਨਹੀਂ ਲੱਗਣ ਦਿਆ ਹੈ ਨਹੀਂ ਪਿਆ ਕਿ ਇਹਨਾਂ ਵੀ
ਆ ਮੈਨੂੰ ਲੱਗਦਾ ਮੰਮੀ ਨੇ ਗੁੱਡਾ ਲੁੱਟ ਲਿਆ ਸਾਡੇ ਕੋਠੋਂ ਚੜਨ ਦੇ।
ਹੋ ਗਿਆ ਜੀ,
ਨਹੀਂ ਨਹੀਂ,
ਸਾਪਾਂ ਆਪੇ ਬਣਾ ਲਿਆ।
ਹੋ ਗਿਆ ਜੀ, ਪੱਕਾ ਗਿਆ ਜੀ।
ਸੱਪ ਲੱਸੀ ਕਰਾਉਂਦਾ।
ਐ ਮੈਨੂੰ ਲੱਗਦਾ ਮੰਮੀ ਨੇ ਲੁੱਟ ਲਿਆ ਦੇ। ਮੈਂ ਕੋਠ
ਵੇਟ ਤੇ ਮੈਂ ਛੇਤੀ ਕਰ, ਛੇਤੀ ਵੇਟ।
ਕੋਠਾ ਕੀ ਕਰਾਂ? ਗੋਲਡੀ ਪਾ ਤੂੰ ਵੱਢ ਯਾਰ,
ਮੈਂ ਕੋਠੋਂ ਜੇ ਮੈਂ ਕੋਠੋਂ
ਬੇਇੱਜ਼ਤੀ ਕਰਾਤੀ ਮੈਂ।
ਬੇਇੱਜ਼ਤੀ ਕਰਾਤੀ ਮਾਂ
ਪਤੰਗ ਦੇ ਕਿੰਨੇ ਚੜਨ ਲੱਗ ਪਿਆ।
ਉਹ ਤੂੰ ਵੇਟ ਸਾਲਾ, ਮੈਂ ਤੋਂ ਨਹੀਂ ਹੁੰਦਾ।
ਫੇਰ ਪਤੰਗ ਚਾੜ ਲਿਆ ਵਾ ਯਾਰਾਂ ਨੇ, ਹੁਣ ਗੋਲਡੀ ਭਾਈ ਨੇ ਚਾੜਿਆ ਪਤੰਗ ਤੇ ਸਹੀ ਗੋਲਡੀ ਭਾ।
ਸਾਲੇ ਦੂਜਾ
ਉਹ ਹੋਰ ਕਿਉਂ ਲਪੇਟਣੀ?
ਲਾਏ ਸਾਲੇ ਨੇ ਥੱਲੇ ਲਾ ਲਿਆ।
ਮੈਨੂੰ ਲੱਗਦਾ ਕਾਂਚ ਪਾਣੀ ਪੈਣੀ ਮੈਨੂੰ ਉੱਥੋਂ ਜਾ ਕੇ ਉਹ ਗੁੱਡੇ ਨੂੰ, ਉਹ ਜਿਹੜਾ
ਉਹ ਤੇ ਪਰੇ ਨੂੰ ਚੜ ਗਏ ਆ,
ਉਹ ਕਿੱਧਰ ਜਾਂਦੇ ਸਾਡਾ ਵੱਖਰੇ ਜਾਂਦੇ ਸਾਰਾ ਸਾਥ।
ਹਵਾ ਚੇਂਜ ਹੋ ਗਈ ਆ ਉਧਰ ਦੀ।
ਹੁਣ ਆਣਾ ਮਜ਼ਾ ਜੋ
ਇਹ ਵੀ ਅੱਬੀ ਵੀ ਮਗਰ ਆਉਣ ਲੱਗਾ ਮੇਰੇ ਖਿਆਲ ਨਾਲ।
ਹਾਂ, ਇਹਦਾ ਕੰਮ ਹੀ ਇਹੀ ਆ ਨਾਲ।
ਉਹ ਕਿੰਨੇ ਚਾੜੇ ਦਾ?
ਕਿਹੜਾ?
ਉਹ ਲਿਖਣਾ।
ਉਹ ਲਿਸ਼ਕਣਾ ਥੱਲੋਂ ਗਏ ਨੇ ਲੁੱਟ ਕੇ ਚੜਾਏ ਦਾ ਵਾ।
ਉਹ ਐ ਪੈਲੀ ਚ ਲੱਗਾ ਆ ਜਿਹੜੀ ਉਹਦੇ ਦੀ।
ਆਹੋ।
ਉਹ ਆ ਕੀ ਨਾਂ ਦਾ ਯਾਰ?
ਕੌਣ?
ਅੱਪੀ ਨਹੀਂ ਯਾਰ, ਉਹ ਗੁੱਜਰਾਂ ਦਾ ਮੁੰਡਾ ਨੀ। ਕਹਿੰਦਾ ਫੁੱਲ ਕਿੱਥੋਂ ਲੱਭਣ ਦਾ ਇੱਥੋਂ ਰਾਹ ਪੂਰਾ। ਮੈਂ ਨੀ ਬਚਿਆ
ਵਾਹ ਵਾਹ।
ਆਹੋ
ਕੋਈ, ਮੈਂ ਤਾਂ ਵੜ ਗਿਆ ਅੰਦਰ ਜਾ ਕੇ ਮੈਂ।
ਗੁੱਡੇ ਮੈਂ ਇੱਧਰ ਮੰਮੀ ਫੁੱਲ ਫੁੱਲ ਹੋ ਗਿਆ।
ਆਹੋ, ਇਕੱਠਾ ਹੀ ਹੋ ਗਿਆ ਹਾਲਾ।
ਇਕੱਠਾ ਹੀ ਹੋ ਗਿਆ। ਤਾਇਆ ਆਇਆ, ਉਹਨੂੰ ਉਹਨੇ ਉਹਨੇ ਦੱਸਿਆ। ਆਹੋ, ਨਹੀਂ ਪਤਾ ਨੀ ਲੱਗਣਾ ਸੀ, ਇਹਨੇ ਕਹਿੰਦਾ ਐ ਚੜਾਉਂਦੇ ਸੀ।
ਹਾਂ, ਚਾਚਾ ਦੱਸਿਆ, ਕਹਿੰਦਾ ਮੁੰਡੇ ਚੜਾਉਂਦੇ ਸੀ।
ਮੈਂ ਵੜ ਗਿਆ ਅੰਦਰ, ਮੈਂ ਨਿਕਲਿਆ।
ਉਹ ਤੇ ਜ- ਜਾਨੂ ਨੇ ਲੈ ਆਏ ਪਰੇ। ਉਹ ਲੈ ਕੇ ਆਂਦੇ ਮੋਟਰਸਾਈਕਲ ਤੇ, ਦੇਖੀ ਲੰਘਣਾ ਮੈਂ।
ਜਦੋਂ ਗਿਆ ਇਹ ਪਹੁੰਚੋ ਪਤਾ ਗਰੀਬ ਪਿਆ ਪਰ ਕੱਪੜੇ
ਆਹ ਉਹ ਉਹ ਵਸਦੇ ਮੈਂ ਪਾਕਿਸਤਾਨ ਚ ਤੇ।
ਪਤਾ ਨਹੀਂ ਕਿੱਥੋਂ ਲਿਆਂਦੇ, ਤੁਹਾਨੂੰ ਲੱਭਦੇ ਨਹੀਂ ਆ। ਉਹ ਤੇ ਲੈ ਕੇ ਆਏ ਉਹ।
ਉਹਨੇ ਪੁੱਛਣਾ ਮੈਂ ਪਰੇ ਕਿੱਥੇ ਲੈ ਕੇ ਆਇਆ ਖਿਲਾਰ ਕੇ।
ਆ ਇੱਧਰ ਨੂੰ ਆਣ ਕੇ ਚੜਾਉਣਾ।
ਯਾਰ, ਇੱਕ ਸਿੰਦਰ ਕੋਈ ਲੈ ਕਹਿੰਦੇ ਆ, ਉਹ ਸਿੰਦਰ ਭਾਗੇ ਆ।
ਉਹ ਨਹੀਂ
ਉਹ ਉਧਰੋਂ ਲੈ ਕੇ ਆਂਦੇ ਆ ਮੰਮਾ ਆਪਣੇ ਘਰੋਂ।
ਨਹੀਂ ਨਹੀਂ, ਪਿੱਛੇ ਚੜਾਉਂਦੇ ਆ।
ਕੌਣ?
ਉਹ ਭਰਾ ਕੱਲ ਦਾ ਲੂਣ ਪਾ ਕੇ ਮੈਂ ਕੋਕਾ ਕੋਲਾ ਵੀ ਖਾਧਾ, ਪ੍ਰੈਸ਼ਰ
ਉਹ ਕਿੰਨੇ ਚਾੜੇ ਦਾ ਉਹ? ਹੈ ਇੰਦਰ, ਕਿੰਨੇ
ਹੈ,
ਢਿੱਡ ਚ ਗੜਬੜ ਬੜੀ ਤਗੜੀ ਹੋਈ ਹੈ।
ਚਾੜਿਆ ਉਹ ਵਾਲਾ?
ਉਹ ਲਵਾਣਾ ਉਹ ਦੂਜੇ ਨੂੰ ਲੱਗੇ।
ਉਹ ਅਮਰਜੀਤ ਦਾ ਪਤੰਗ
ਉਹ ਵੜੋ ਗਿਆ ਵਾ।
ਹੈਂ?
ਤੁਸੀਂ ਤੇ
ਜੋ ਬੰਦਾ ਕਹਿੰਦੇ ਆ।
ਕੱਲ ਮੈਂ ਕੋਕਾ ਕੋਲਾ ਚ ਲੂਣ ਪਾਇਆ, ਸਾਲੇ ਢਿੱਡ ਚ ਗੜਬੜੀ ਹੋਣ ਲੱਗ ਪਈ।
ਹੋ ਗਿਆ ਮੈਨੂੰ ਲੱਗਦਾ।
ਮਾਮਾ ਸਿੰਦਰ ਕੋਲ ਲੈਂਦੇ ਆ।
ਉਹ ਪਿਆ ਤੂੰ ਬਾਲ ਚੱਲ ਗਿਆ
ਸਿੰਦਰ ਕੋਲ ਲੈ ਦੇ ਆ।
ਹੈ
ਹਾਂ,
ਸਿੰਦਰ ਕੋਲ ਲੈ
ਸਿੰਦਰ ਕੌਣ?
ਤੇਰੇ ਫੜ ਲਿਆ ਹੋਣਾ।
ਢਿੱਡ ਚ ਗੜਬੜ ਚੰਗੀ ਹੋਈ।
ਦੋ ਲੱਖ ਜਾਣ ਦੇ ਦੇ।
ਦੋ ਲੱਖ ਤੇ ਜਾਂਦੀ ਸੀ।
ਤੁਸੀਂ ਪੈਚਾ ਕਿੰਨਾ ਲਾਉਂਦੇ ਨੇ ਦੂਰ?
ਆਹ ਤੇ ਉਹ ਮੈਂ ਕਹਿੰਦਾ ਟੁੱਟ ਗਿਆ।
ਲਾ ਨਾ ਵਿੱਚ ਆੜ ਚੜਨ ਦਿਆ।
ਹਾਂ, ਅਜੇ ਉਹ ਓਵਰ ਹਵਾ ਚ ਹੋ ਜਾਣਾ ਫੇਰ ਹੁੰਦਾ।
ਉਹ ਉੱਧਰ ਆ।
ਘਟਾ ਦਿੰਦੇ ਆ ਜ਼ਿਆਦਾ ਜਿਹਾ।
ਮਾਮਾ ਰਗੜ ਸਗੋਂ ਉਹਨੂੰ।
ਮਗਰ ਆ ਲੱਗੇ ਆ ਮੇਰੇ ਖਿਆਲ ਨਾਲ ਸਾਰੇ।
ਇੱਕ ਸਗੋਂ ਉਹਨੂੰ ਕੰਮ ਤੇ ਮਕਾ ਜੇ ਕਰਨ ਲੱਗੇ ਆ।
ਚੱਲ ਮਗਰ ਉੱਥੋਂ ਹੱਥੋਂ ਕੀਤੀਆਂ ਫੇਰ ਨਹੀਂ ਆ ਤੇ ਨਾਲੇ ਮੈਂ ਡਾਂਗ ਵੱਡੀ ਤਿਆਰ ਰੱਖੀ ਤੇ ਨਾਲ ਹੀ ਇੱਧਰੋਂ ਪਾੜ ਦੇਣੀ ਆਉਂ ਕਰਕੇ। ਗੁੱਡਾ ਹੈ, ਗੁੱਡਾ ਹੀ ਪਾੜ ਦੇਣਾ।
ਹੈ ਹੀ ਨਹੀਂ ਕੋਈ। ਗੋਲੀ ਭਾਈ ਇਹਨੂੰ ਘੇਰਦੇ ਫਿਰ ਦੇਖੀ ਜਾਊਗੀ।
ਲੈ ਆ ਤਾਂ ਘੁਮਾਉਂਦੇ ਘੁਮਾਉਂਦੇ ਤੈਨੂੰ।
ਉਹ ਭੈਣ ਦੀ ਗੁੱਡਾ ਬੜਾ ਘੈਂਟ ਆ।
ਆ ਗਿਆ, ਆ ਗਿਆ, ਵੀ ਆ ਗਿਆ ਉਰੇ ਹੀ।
ਆ ਟੇਪ ਖੋਲੀ ਮੇਰੇ ਹੱਥ।
ਚੜਾਣ ਕੌਣ ਦਾ ਸਾਲਾ ਮਗਰ।